ওরা পাঁচ পাঁচ মারছে ਭੱਲਾ ਭੱਲਾ ਅੱਜ ਆਲਾ ਆਪਾਂ ਦੇਖਦੇ ਆਂ ਜੰਨਤ ਛੱਡਣਾ ਬਈ ਗੁਰੂ ਜੀ ਕਿਹਦਾ ਜੰਮੂਰ ਜੀ ਹੋਰ ਯਾਰ ਸੁਣੋ ਬਈ ਸੁਣਾਗਾ ਪਹਿਲਾਂ ਮੂਵੀ ਆ ਜਿੱਦਾਂ ਤੁਹਾਨੂੰ ਹੋਵੇ اوه او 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 اوہ اور ڏسو اور ڏسو پنجاب ۾ آيو آهي ਪੰਜਾਬ ਖੁਦਾ ਖੁਦਾਬਾ ਪੰਜਾਬ ਖੁਦਾ ਖੁਦਾਬਾ ਪੰਜਾਬ ਪੰਜਾਬ ਪਿੰਡਾਂ ਦੇ ਵਿੱਚ ਪ੍ਰੋਗਰਾਮ ਰੱਖੇ ਸੀ ਕਿਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਪੂਰੇ ਲੱਗੇ ਗਏ ਦੇਖੋ ਅਸੀਂ ਪਿੰਡਾਂ ਦੇ ਵਿੱਚ ਅੱਜ ਮੈਂ ਇਸ ਪਿੰਡ ਕੱਲੇ ਮਾਜਰਾ ਸੌਜਾ ਸਵਾ ਬਨੇਰਾ ਕਲਾਂ ਸਾਰੇ ਕਿਤੇ ਮੈਂ ਜਾ ਰਿਹਾ ਜੀ ਜਿਹੜੇ ਕੰਮ ਹੋ ਚੁੱਕੇ ਆ ਉਹ ਉਦਘਾਟਨ ਕਰ ਰਿਹਾ ਜਿਵੇਂ ਚਾਰ ਦੀਵਾਰੀ ਨਵੇਂ ਕਮਰੇ ਬਣਾਉਣੇ ਆ ਸਾਇੰਸ ਰੂਮ ਬਣਾਉਣੇ ਆ ਤਾਂ ਨਵੇਂ ਵਾਸ਼ਰੂਮ ਕਾਲਜ ਜਿਹੜੇ ਬਣ ਰਹੇ ਨੇ ਉਹ ਸਾਰੇ ਕੰਮ ਅਸੀਂ ਜਿਹੜੇ ਪਿਛਲੇ ਤਿੰਨ ਸਾਲਾਂ ਤੋਂ ਕੀਤੇ ਆ ਉਹ ਉਦਘਾਟਨ ਅਸੀਂ ਕਰ ਰਹੇ ਆ ਬੜਾ ਅੱਛਾ ਲੱਗਦਾ ਕਿ ਬੱਚਿਆਂ ਨੂੰ ਮਿਲਦੇ ਆ ਕਿ ਤਾਂ ਬੱਚਾ ਨਾਲ رابطہ ਕਾਇਮ ਹੁੰਦਾ ਸਕੂਲ ਦੀਆਂ ਸਮੱਸਿਆਵਾਂ ਨੂੰ ਜਾਣਨ ਦਾ ਮੌਕਾ ਮਿਲਦਾ ਆਪਣੀ ਡਿਮਾਂਡ ਦੇ ਰਹੇ ਨੇ ਕਿ ਸਾਡੇ ਆਹ ਕੰਮ ਹੋਣ ਵਾਲੇ ਨੇ ਉਹ ਡਿਮਾਂਡ ਲੈ ਰਹੇ ਆ ਔਰ ਬਾਕੀ ਪਿੰਡ ਦੇ ਜਿਹੜੇ ਭਵੰਤ ਦੇ ਜਿਹੜੇ ਮੋਤਵਰ ਸਾਡੀ ਪਾਰਟੀ ਦੇ ਪੰਚਾਇਤ ਸਹਬਾਂਨ ਸਭ ਨੂੰ ਬੈਣ ਦਾ ਮੌਕਾ ਮਿਲਦਾ ਪਿੰਡ ਦੇ ਜਿਹੜੇ ਗੰਭੀਰ ਇਸ਼ੂਜ਼ ਨੇ ਕਿ ਕਿਹੜੀ ਕਿਹੜੀ ਗ੍ਰਾਂਟਾਂ ਚਾਹੀਦੀਆਂ ਉੱਥੇ ਵਿਚਾਰ ਚਲਦਾ ਹੁੰਦੀ ਹੈ ਕਿਸਾਨਾਂ ਦਾ ਕਹਿਣਾ ਵੀ ਜਿਹੜਾ ਜਿਵੇਂ ਉਹਨਾਂ ਨੂੰ ਪ੍ਰੋਟੈਸਟ ਕਰਦੇ ਹੋਏ ਗ੍ਰਿਫਤਾਰ ਕੀਤਾ ਉਹਨਾਂ ਦੀ ਪੱਗਾਂ ਲਈਆਂ ਕੀ ਲੱਗਦਾ ਉਹਨਾਂ ਦਾ ਕਹਿਣਾ ਸਰਕਾਰ ਦੂਸਰੇ ਪਿੰਡ ਤੇ ਆ ਰਿਹਾ ਮੇਰੀ ਨੌਲੇਜ ਤਾਂ ਹੈ ਨਹੀਂ ਗੱਲ ਕੁਇਸਤਾ ਦੀ ਗੱਲਬਾਤ ਹੋਈ ਹੈ ਦੇਖੋ ਆਪਾਂ ਇਹ ਡੈਮੋਕ੍ਰੇਸੀ ਹੈ ਤੇ ਆਪਾਂ ਪ੍ਰੋਟੈਸਟ ਆਪਣਾ ਜਿਹੜਾ ਕਰ ਸਕਦੇ ਹਾਂ ਸ਼ਾਂਤਮਈ ਤਰੀਕੇ ਨਾਲ ਆਪਣੀ ਗੱਲ ਕਹਿ ਸਕਦੇ ਹਾਂ ਪਰ ਮੈਂ ਇੱਕ ਗੱਲ ਕਹਿਣਾ ਜੀ ਮੈਂ ਹਮੇਸ਼ਾ ਕਿਸਾਨਾਂ ਦੇ ਨਾਲ ਰਿਹਾ ਜਦੋਂ ਮੇਰੇ ਦਫ਼ਤਰ ਦੇ ਬਾਹਰ ਕਿਸਾਨ ਆਏ ਤੇ ਮੈਂ ਧਰਨੇ ਦੇ ਨਾਲ ਬੈਠਾ ਸੀ ਜਦੋਂ ਮੈਂ ਐਮਐਲਏ ਨਹੀਂ ਸੀਗਾ ਮੈਂ ਹਰੇਕ ਧਰਨੇ ਦੇ ਵਿੱਚ ਪੂਰੀ ਪੂਰੀ ਦਿਹਾੜੀ ਬੈਠਾ ਹਾਂ ਜੀ ਦਿੱਲੀ ਜਾਂਦੇ ਰਿਹਾ ਧਰਨੇ ਤੇ ਅਖਨੌਰੀ ਬਾਰਡਰ ਵੀ ਹੋ ਕੇ ਆਏ ਸਾਰੇ ਕਿਤੇ ਹੋ ਕੇ ਆਏ ਮੈਂ ਬੇਨਤੀ ਕਰਦਾ ਕਿ ਆਪਣਾ ਪੰਜਾਬ ਹੈ ਆਪਣੇ ਬੱਚੇ ਨੇ ਇਹਨਾਂ ਦੀ ਸਿੱਖ ਸਕੂਲ ਦੇ ਵਿਦਿਆਦਕ ਘਾਤਨਾ ਹੋ ਰਿਹਾ ਤਾਂ ਇਹ ਚੰਗੀ ਗੱਲ ਹੈ ਜੇ ਅੱਗੇ ਤਾਂ ਸਰਕਾਰਾਂ ਸੁਣਦੀਆਂ ਨਹੀਂ ਸੀਗੀਆਂ ਹਾਂ ਜੇ ਕੋਈ ਕਿਸਾਨ ਭਰਾ ਸਾਡੇ ਜਿਹੜੇ ਕਹਿੰਦੇ ਨੇ ਕਿ ਸਾਡੀ ਕੋਈ ਮੰਗ ਆ ਪੈਸਿਫਿਕ ਮੰਗਿਆ ਉਹ ਤੁਸੀਂ ਦੱਸੋ ਮੁੱਖ ਮੰਤਰੀ ਸਾਹਿਬ ਤਾਂ ਵੀ ਦਿੰਦੇ ਨੇ ਵੱਡੇ ਵੀਰੇ ਬਿਲਕੁਲ ਤਿਆਰ ਨੇ ਹਾਂ ਇਹ ਜਿਹੜੇ ਬਹੁਤ ਵੱਡਾ ਮਸਲਾ ਹੈ ਕੇਂਦਰ ਨਾਲ ਇਹਦਾ ਪੰਜਾਬ ਸਰਕਾਰ ਦੇ ਦਰੋਂ ਚਾਹੁੰਦਾ ਉਹ ਦੱਸੋ ਤੁਸੀਂ ਵੀ ਆ ਪੰਜਾਬ ਸਰਕਾਰ ਦੇ ਦਰੋਂ ਤੇ ਉਹ ਤਾਂ ਉਹਦੀ ਤਾਂ ਕੋਈ ਪ੍ਰੋਬਲਮ ਨਹੀਂ ਜਿਹੜਾ ਕੇਂਦਰ ਸਰਕਾਰ ਕਿਉਂਕਿ ਸਾਰਾ ਪੂਰਾ ਬੀਜ ਜਿਹੜਾ ਉਹਦੇ ਕਿਸਾਨ ਇਸ ਗੱਲ ਦੀ ਮੰਗ ਕਰ ਰਹੇ ਆ ਉਹ ਕੇਂਦਰ ਸਰਕਾਰ ਤੇ ਉੱਪਰ ਪ੍ਰੈਸ਼ਰ ਪਾਈਏ ਅਸੀਂ ਨਾਲ ਮੂਰੇ ਚੱਲਾਂਗੇ ਜੀ ਮੁੱਖ ਇਹ ਕਿ ਜੇਪਨ ਮੈਂ ਕਿਸਾਨਾਂ ਦੇ ਨਾਲ ਆਂ ਔਰ ਮੈਂ ਮਜ਼ਦੂਰ ਦਾ ਪੁੱਤ ਆ ਮੇਰੇ ਕੋਲ ਜ਼ਮੀਨ ਤਾਂ ਆਲੇ ਜੀ ਪਰ ਮਜ਼ਦੂਰਾਂ ਦੇ ਵੀ ਬਹੁਤ ਮਸਲੇ ਨੇ ਜੀ ਮਜ਼ਦੂਰਾਂ ਦੀ ਵੀ ਆਪਾਂ ਨੂੰ ਗੱਲ ਕਰਨੀ ਚਾਹੀਦੀ ਆ ਮੈਂ ਮਜ਼ਦੂਰ ਆ ਮਜ਼ਦੂਰਾਂ ਦੇ ਗਰੀਬ ਲੋਕ ਬਹੁਤ ਨੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਵਾਦੀ ਆ ਜੀ ਆਸੀ ਵਰਗ ਆਈ ਕਰੇਗੀ ਜਿਹੜੇ ਅੱਜ ਕਿਸਾਨ ਗ੍ਰਿਫਤਾਰ ਹੋ ਉਹਨਾਂ ਨੂੰ ਮਿਲੋਂਗੇ